लेके आके जेड का नहीं ये बड़ा पत्थर ले आए अच्छा हमने आठ कुछ करने के हां देखो, देखो। ਇਹ ਨਹੀਂ ਆ ਰਹੀ ਸੀ ਹੋਰ ਮੈਂ ਇਹ ਨਹੀਂ ਆ ਰਹੀ ਮੇਰੇ ਕੋਈ ਇੱਕ ਮਿੰਟ ਆਪ ਜੀ ਮਾਦਾ ਵੀ ਹੋ ਜੇਗਾ

ਅੱਰੀ ਟੀ ਪਰਾਂ. ਕੋ? ਅਨ੍ਨੀ ਨੇ ਵਿਕਰਾਂਤ ਰਿਕਾ son of ਸ਼੍ਰੀ ਸੁਰੇਂਦਰ ਕੁਮਾਰ ਸਰ ਕਿਸ ਚੀਜ਼ ਦਾ ਤੁਹਾਡਾ ਸ਼ੋਰੂਮ ਹੈ ਤੇ ਕਿੰਨੀ ਦੇਰ ਹੋ ਗਈ ਸ਼ੋਰੂਮ ਸਰ 4 ਮਹੀਨੇ ਹੋ ਗਏ ਮੈਨੂੰ ਇੱਥੇ ਸ਼ੋਰੂਮ ਖੋਲੇ ਨੂੰ ਤੇ ਮੇਰਾ ਸ਼੍ਰੀ ਬਾਲਾਜੀ ਲਗਜ਼ਰੀ ਹੱਬ ਨੀਅਰ ਅਸ਼ਿਆਨਾ ਪਾਰਕ ਸਰ ਤੇ ਕਿਹੜੀ ਵਾਰ ਦਾ ਟੋਇਓ ਸ਼ਰਾ ਸਰ ਰਾਤ ਨੂੰ ਆਪਣੇ ਇੱਥੇ ਸੱਕਿਆ ਸ਼ਟਰ ਚੱਕ ਕੇ ਅੰਦਰ ਵੜ ਗਏ ਸਰ ਤੇ ਅੰਦਰ ਉਹਦੀ ਉਹਨਾਂ ਨੇ ਐਲਸੀਡੀਆਂ ਚੱਕੀਆਂ ਸਾਡੀਆਂ ਡਿਸਪਲੇ ਤੇ ਲੱਗੀਆਂ ਸੀ ਔਰ ਪੇਮੈਂਟ ਪਈ ਸੀ 1.5 ਲੱਖ ਦੇ ਲਾਗੇ ਤੱਕੇ ਸਰ ਆਫਿਸ ਵਿੱਚ ਆਫਿਸ ਦੇ ਵਿੱਚ ਠੀਕ ਹੈ ਜੀ ਉਹ ਚੱਕੇ ਤੇ ਨਿਕਲ ਗਏ ਸਰ ਇਹਦੀ ਕੋਈ ਸੀਸੀਟੀਵੀ ਵੀਡੀਓ ਵਗੈਰਾ ਆਈ ਹੈ ਸਰ ਸੀਸੀਟੀਵੀ ਹਾਂ ਬਿਲਕੁਲ ਆਈ ਹੈ ਸਾਰੀ ਹੈ ਜੀ ਸਰ ਰਿਕਾਰਡਿੰਗ ਹੈ ਚਾਰ ਬੰਦੇ ਸੀਗੇ ਦੋ ਚਾਰ ਬੰਦੇ ਸੀ ਸਰ ਸਾਨੂੰ ਕਿਸ ਤਰ੍ਹਾਂ ਸਾਨੂੰ ਸਰ ਇੱਥੋਂ ਦੀ ਕਿਸੇ ਬੰਦੇ ਨੇ ਜਾ ਕੇ ਸਾਨੂੰ ਦੱਸਿਆ ਕਿ ਤੁਹਾਡੇ ਉੱਥੇ ਚੋਰੀ ਹੋ ਗਈ ਹੈ ਅੱਛਾ ਜੀ ਹਾਂ ਜੀ ਕਿੰਨੇ ਬੁੱਲੇਗਾ ਕਿੰਨੇ ਹੋ ਗਈ ਸ਼ੋਰੂਮ ਖੋਲੇ ਨੂੰ 4 ਮਹੀਨੇ ਹੋ ਗਏ ਸਰ ਠੀਕ ਹੈ ਕਿ ਅੰਦਰ ਤੁਹਾਡਾ ਜਾਨੀ ਨੁਕਸਾਨ ਵੀ ਅੰਦਰ ਜਦੋਂ ਆਏ ਆ ਕੈਮਰਾ ਰਿਪੋਰਟਿੰਗ ਕੈਮਰੇ ਦੀ ਰਿਪੋਰਟਿੰਗ ਦੇਖ ਕੇ ਪਤਾ ਚੱਲਿਆ ਸਰ ਸਾਰਾ ਕੁਝ ਬਾਕੀ ਸਾਡਾ ਜਿਹੜਾ ਨੁਕਸਾਨ ਹੋਇਆ ਹੈ ਮਾਲ ਚੱਕ ਕੇ ਲੈ ਗਏ ਥੋ ਐਲਈਡੀਆਂ ਚੱਕ ਕੇ ਲੈ ਗਏ ਨੇ ਕੁਝ ਪੇਮੈਂਟ ਚੱਕ ਕੇ ਲੈ ਗਏ ਸਰ ਮੋਬਾਈਲ ਐਸੈਸਰੀ ਚੱਕ ਕੇ ਲੈ ਗਏ ਕੁਝ ਜਿਹੜੇ ਅੰਦਰ ਆਏ ਸੀਗੇ ਰੁਪਈਏ ਜਿਹੜੇ ਆਏ ਸੀਗੇ ਚੋਰ ਸੀਗੇ ਉਹਨਾਂ ਦੇ ਹੱਥ ਵਿੱਚ ਕੁਝ ਹਥਿਆਰ ਹਥਿਆਰ ਕਿਰਚਾ ਸੀ ਦਾਤ ਸੀ ਉਹਨਾਂ ਦੇ ਹੱਥੇ ਚ ਸੀ ਸਰ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਸਰ ਸਾਡੀ ਸੁਣਵਾਈ ਕੀਤੀ ਜਾਵੇ ਸਰ ਠੀਕ ਹੈ ਜੀ ਇਹ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਸਰ ਪੁਲਿਸ ਨੂੰ ਇਸ ਚੀਜ਼ ਦੀ ਇਤਲਾਹ ਦਿੱਤੀ ਸੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਸਰ